ਗੜ੍ਹ ਸ਼ੰਕਰ ਦੀ ਧਰਤੀ ਦੇ ਮਹਾਨ ਸਿੱਧਕੀ ਗੁਰਸਿੱਖ ਭਾਈ ਤਿਲਕਾ ਜੀ। ਆਖਦੇ ਨੇ ਹੁਸ਼ਿਆਰਪੁਰ ਦੇ ਇਲਾਕੇ ਦੇ ਵਿੱਚ ਨਾ ਬੜੀ ਸਿੱਖੀ ਦੇ ਪ੍ਰਚਾਰ ਨੇ ਜਿਹੜਾ ਜ਼ੋਰ ਫੜਿਆ ਹੈ, ਚਾਰੇ ਪਾਸੇ ਲੋਕ ਸਿੱਖ ਸਜਣ ਲੱਗੇ। ਇਸ ਇਲਾਕੇ ਦਾ ਪ੍ਰਚਾਰਕ ਥਾਪਿਆ ਸੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਭਾਈ ਤਿਲਕੇ ਨੂੰ। ਭਾਈ ਤਿਲਕਾ ਜੀ ਉਹ ਸਨ ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਨੇੜੇ ਰਹਿ ਕੇ ਬਹੁਤ ਸੇਵਾ ਕੀਤੀ ਤੇ ਪਾਤਸ਼ਾਹ ਦੇ ਸਮੇਂ ਸਿੱਖੀ ਵਿੱਚ ਆਏ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਮੇਂ ਤੱਕ ਇਹਨਾਂ ਬਹੁਤ ਸੇਵਾ ਨਿਭਾਈ ਹੈ। ਆਖਦੇ ਨੇ ਕਿ ਭਾਈ ਤਿਲਕਾ ਜੀ ਜਿਸ ਨਗਰ ਵਿੱਚ ਰਹਿੰਦੇ ਨੇ, ਗੜ੍ਹ ਸ਼ੰਕਰ ਇਹ ਸ਼ਹਿਰ ਹੈ, ਇੱਥੇ ਇੱਕ ਜੋਗੀ ਦਾ ਡੇਰਾ ਸੀ ਜੋ ਵਡੇਰੀ ਉਮਰ ਦਾ ਸੀ। ਬੜਾ ਇਲਾਕਾ ਜਿਹੜਾ ਕੁਝ ਲੋਕ ਭਰਮੀ ਸਨ, ਪਖੰਡੀ ਸਨ, ਜਿਹੜੇ ਲੋਕ ਗੁਰਮਤਿ ਤੋਂ ਅਣਜਾਣ ਸਨ, ਉਹ ਇਸ ਜੋਗੀ ਦੇ ਪੈਰੋਕਾਰ ਸ਼ਰਧਾਲੂ ਸਨ। ਜਿਉਂ ਹੀ ਗੁਰਮਤਿ ਦਾ ਪ੍ਰਚਾਰ ਹੋਣ ਲੱਗਿਆ, ਗੁਰਸਿੱਖੀ ਦਾ ਪ੍ਰਚਾਰ ਹੋਣ ਲੱਗਿਆ, ਲੋਕਾਂ ਨੂੰ ਸੱਚ ਦੀ ਸੋਝੀ ਆਈ। ਲੋਕਾਂ ਨੇ ਗੁਰਬਾਣੀ ਦੇ ਉਸ ਦੀਵੇ ਨੂੰ, ਚਾਨਣ ਨੂੰ ਮਾਣਿਆ ਹੈ। ਜਦੋਂ ਅੰਦਰ ਪ੍ਰਗਾਸ਼ ਹੋਇਆ ਉਹਨਾਂ ਦੇ ਤੇ ਅੰਦਰੋਂ ਉਜਲ ਹੋ ਗਏ ਤੇ ਉਹਨਾਂ ਸਿੱਖੀ ਦੇ ਵਿੱਚ ਦ੍ਰਿੜਤਾ ਬਣਾਉਣੀ ਸ਼ੁਰੂ ਕੀਤੀ। ਜੋਗੀ ਦੇ ਡੇਰੇ ਦੀਆਂ ਭੀੜਾਂ ਹੌਲੀ-ਹੌਲੀ ਘਟਣੀਆਂ ਸ਼ੁਰੂ ਹੋ ਗਈਆਂ। ਜਿਹਦੇ ਘਰ ਦਾ ਗੁਜ਼ਾਰਾ ਭਰਮਾਂ ਤੇ ਪਖੰਡਾਂ ਦੇ ਸਿਰ ਤੇ ਚੱਲਦਾ ਸੀ, ਹੁਣ ਉਹਦੇ ਡੇਰੇ ਵਿੱਚ ਨਾਮ ਮਾਤਰ ਭੀੜਾਂ ਰਹਿ ਗਈਆਂ ਨੇ। ਬੜੀ ਚਿੰਤਾ ਵਿੱਚ ਡੁੱਬਿਆ, ਬੜੇ ਫਿਕਰਾਂ ਦੇ ਵਿੱਚ ਡੁੱਬਿਆ ਹੋਇਆ। ਇੱਕ ਦਿਨ ਮਨ ਵਿੱਚ ਵਿਉਂਤ ਬਣਾਈ ਤੇ ਵਿਉਂਤ ਬਣਾ ਆਖਣ ਲੱਗਾ ਆਪਣੇ ਚਾਟੜਿਆਂ ਨੂੰ, ਕਹਿੰਦਾ ਵੀ ਜਾਓ ਜਾ ਕੇ ਚੇਲਿਆਂ ਨੂੰ ਆਖਿਆ ਵੀ ਇਹ ਗੱਲ ਚਾਰੇ ਪਾਸੇ ਫੈਲਾ ਦਿਓ ਕਿ ਰਾਤ ਜਦੋਂ ਮੈਂ ਸੌਂ ਰਿਹਾ ਸੀ ਤੇ ਮੈਨੂੰ ਸੁਪਨਾ ਆਇਆ, ਉਸ ਸੁਪਨੇ ਦੇ ਵਿੱਚ ਸ਼ਿਵ ਜੀ ਭਗਵਾਨ ਮੈਨੂੰ ਆ ਕੇ ਮਿਲੇ ਨੇ, ਉਹਨਾਂ ਮੈਨੂੰ ਦਰਸ਼ਨ ਦਿੱਤੇ ਨੇ ਤੇ ਇੱਕ ਗੱਲ ਆਖੀ ਹੈ, ਜਿਹੜਾ ਵੀ ਕੋਈ ਮੇਰਾ ਦਰਸ਼ਨ ਕਰੇਗਾ ਨਾ, ਉਹਨੂੰ ਇੱਕ ਸਾਲ ਲਈ ਸਵਰਗ ਪ੍ਰਾਪਤ ਹੋਵੇਗਾ। ਇਹ ਗੱਲ ਜੰਗਲ ਦੀ ਅੱਗ ਵਾਂਗੂ ਚਾਰੇ ਪਾਸੇ ਫੈਲ ਗਈ। ਇਲਾਕੇ ਦੇ ਲੋਕ ਜਿਹੜੇ ਭਰਮੀ ਸਨ, ਕਰਮ ਕਾਂਡਾਂ ਦਾ ਸ਼ਿਕਾਰ ਸਨ, ਅਗਿਆਨਤਾ ਵਿੱਚ ਸਨ ਫਸੇ ਹੋਏ, ਉਹ ਲੋਕ ਫਿਰ ਜੋਗੀ ਦੇ ਡੇਰੇ ਉੱਤੇ ਭੀੜਾਂ ਬਣਾਉਣ ਲੱਗ ਪਏ। ਇੱਕਦਮ ਲੋਕ ਸਵਰਗ ਦੀ ਪ੍ਰਾਪਤੀ ਲਈ ਭੱਜੇ ਆਉਂਦੇ ਨੇ ਜੋਗੀ ਦੇ ਡੇਰੇ ਵੱਲ ਨੂੰ। ਬੜਾ ਇਕੱਠ ਫਿਰ ਜੁੜ ਗਿਆ, ਜੋਗੀ ਬੜਾ ਖੁਸ਼ ਹੈ। ਪਰ ਉਹ ਇਹ ਵੀ ਗੱਲ ਜਾਣਦਾ ਜੋਗੀ ਕਿ ਮੇਰਾ ਇਹ ਪਖੰਡ ਬਹੁਤੀ ਦੇਰ ਤੱਕ ਚੱਲਣ ਵਾਲਾ ਨਹੀਂ ਹੈ, ਮੈਂ ਕੋਸ਼ਿਸ਼ ਕਰਾਂ ਕਿ ਇਸ ਪਖੰਡ ਨੂੰ ਹੋਰ ਵਧਾਵਾਂ।
ਉਹਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਜਾਓ, ਜਾ ਕੇ ਭਾਈ ਤਿਲਕੇ ਨੂੰ ਆਖੋ ਕਿ ਮੇਰੇ ਦਰਸ਼ਨ ਕਰੇ ਆ ਕੇ, ਉਹਨੂੰ ਇੱਕ ਸਾਲ ਲਈ ਸਵਰਗ ਮਿਲੇਗਾ ਮੇਰੇ ਵੱਲੋਂ। ਜਦੋਂ ਭਾਈ ਤਿਲਕਾ ਜੀ ਦੇ ਪਾਸ ਚੇਲੇ ਆਏ, ਚਾਟੜੇ ਆਏ, ਤਾਂ ਭਾਈ ਸਾਹਿਬ ਨੇ ਆਖਿਆ ਵੀ ਮੈਂ ਕਿਸੇ ਪਖੰਡੀ ਦੇ ਮੱਥੇ ਨਹੀਂ ਲੱਗਣਾ, ਮੈਨੂੰ ਨਹੀਂ ਕਿਸੇ ਦੀ ਪਰਵਾਹ, ਵਾਪਸ ਮੁੜ ਜਾਓ, ਮੈਨੂੰ ਨਹੀਂ ਸਵਰਗ ਦੀ ਲੋੜ। ਜੋਗੀ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਿਆ ਵੀ ਕੱਲ੍ਹ ਨੂੰ ਇਹਨਾਂ ਪ੍ਰਚਾਰ ਕਰਨਾ ਏ, ਲੋਕਾਂ ਫਿਰ ਗੁਰਮਤਿ ਦੇ ਰਾਹ ਉੱਤੇ ਤੁਰ ਪੈਣਾ ਏ, ਸਾਡਾ ਪਖੰਡ ਬੰਦ ਹੋ ਜਾਣਾ, ਇਹਨੇ ਫਿਰ ਆਖਿਆ ਵੀ ਜੇ ਉਹ ਆਪ ਨਹੀਂ ਆਉਂਦੇ ਤਾਂ ਭਰੀ ਸੰਗਤ ਦੇ ਵਿੱਚ ਉਹਦੀ ਜੁੜੀ ਹੋਈ ਸੀ, ਕਹਿਣ ਲੱਗਾ ਮੈਨੂੰ ਬੜਾ ਤਰਸ ਆ ਰਿਹਾ ਹੈ ਭਾਈ ਤਿਲਕੇ ਦੇ ਉੱਤੇ ਕਿ ਉਹ ਸਵਰਗ ਤੋਂ ਵਾਂਝਾ ਰਹਿ ਜਾਵੇਗਾ। ਇਹਨੇ ਮਨ ਵਿੱਚ ਵਿਉਂਤ ਬਣਾਉਂਦਿਆਂ ਹੋਇਆਂ, ਚਾਲ ਚੱਲਦਿਆਂ ਹੋਇਆਂ ਇਹ ਗੱਲ ਆਖੀ ਕਿ ਮੈਂ ਜਾ ਕੇ ਖੁਦ ਭਾਈ ਤਿਲਕੇ ਨੂੰ ਦਰਸ਼ਨ ਦੇਵਾਂਗਾ, ਅਗਰ ਉਹ ਮੇਰੇ ਦਰਸ਼ਨ ਕਰੇਗਾ ਉਹਨੂੰ ਇੱਕ ਸਾਲ ਲਈ ਸਵਰਗ ਮਿਲੇਗਾ। ਇਹ ਆਪਣੇ ਆਪ ਨੂੰ ਦਿਆਲੂ ਕਿਰਪਾਲੂ ਸਾਬਤ ਕਰਨਾ ਚਾਹੁੰਦਾ ਹੈ, ਪਰਉਪਕਾਰੀ ਸਾਬਤ ਕਰਨਾ ਚਾਹੁੰਦਾ ਹੈ। ਕਹਿੰਦੇ ਉਸ ਗੁਰਸਿੱਖ ਪਿਆਰੇ ਨੇ, ਭਾਈ ਤਿਲਕੇ ਨੇ ਆਖਿਆ, ਮੈਨੂੰ ਕਿਸੇ ਪਾਖੰਡੀ ਦੇ ਪਖੰਡੀ ਨੂੰ ਦੇਖਣ ਦੀ ਚਾਹਨਾ ਨਹੀਂ ਹੈ, ਮੈਨੂੰ ਨਹੀਂ ਲੋੜ ਕਿਸੇ ਚੀਜ਼ ਦੀ। ਕਹਿੰਦੇ ਆਪਣੀਆਂ ਸੰਗਤਾਂ ਨੂੰ ਨਾਲ ਲੈ, ਚੇਲੇ ਚਾਟੜਿਆਂ ਨੂੰ ਨਾਲ ਲੈ, ਇਹ ਜੋਗੀ ਚੱਲ ਕੇ ਭਾਈ ਤਿਲਕਾ ਜੀ ਦੇ ਘਰ ਵੱਲ ਨੂੰ ਆ ਰਿਹਾ ਹੈ। ਜੋਗੀ ਨੂੰ ਆਉਂਦਿਆਂ ਵੇਖ, ਹੋਰ ਲੋਕਾਂ ਨੂੰ ਆਉਂਦਿਆਂ ਵੇਖ ਭਾਈ ਤਿਲਕਾ ਜੀ ਨੇ ਘਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਜੋਗੀ ਨੇ ਦਰਵਾਜ਼ਾ ਖੜਕਾਇਆ, ਕਹਿਣ ਲੱਗਾ ਭਾਈ ਤਿਲਕਾ ਜੀ ਬਾਹਰ ਆਓ, ਤੁਹਾਡੇ ਭਾਗ ਜਾਗ ਪਏ ਨੇ, ਤੁਹਾਡੀ ਕਿਸਮਤ ਖੁੱਲ੍ਹ ਗਈ ਹੈ, ਵੇਖੋ ਮੈਂ ਖੁਦ ਚੱਲ ਕੇ ਆਇਆ ਹਾਂ ਤੁਹਾਡੇ ਕੋਲ, ਜਲਦੀ ਦਰਵਾਜ਼ਾ ਖੋਲੋ। ਭਾਈ ਤਿਲਕਾ ਜੀ ਨੇ ਆਵਾਜ਼ ਦਿੰਦੇ ਆਖਿਆ ਕਿ ਕੀ ਕੰਮ ਹੈ ਭਾਈ? ਕਹਿੰਦਾ ਮੇਰੇ ਦਰਸ਼ਨ ਕਰੋ, ਤੁਹਾਨੂੰ ਵੀ ਇੱਕ ਸਾਲ ਲਈ ਸਵਰਗ ਮਿਲੇਗਾ। ਭਾਈ ਤਿਲਕਾ ਕਹਿਣ ਲੱਗਾ ਮੈਨੂੰ ਕਿਸੇ ਸਵਰਗ ਦੀ ਲੋੜ ਨਹੀਂ ਹੈ, ਤੇਰੇ ਵਰਗੇ ਪਖੰਡੀ ਦੇ ਮੈਂ ਮੂੰਹ ਨੂੰ ਵੀ ਵੇਖਣਾ ਪਸੰਦ ਨਹੀਂ ਕਰਦਾ। ਤੂੰ ਆਪ ਤੇ ਲਾਲਚ ਵਸ ਚੱਲ ਹੀ ਰਿਹਾ ਏ, ਆ ਲੋਕਾਂ ਨੂੰ ਵਿਚਾਰਿਆਂ ਨੂੰ ਭਰਮਾਂ ਪਖੰਡਾਂ 'ਚ ਪਾ ਕੇ ਤੂੰ ਗੁੰਮਰਾਹ ਕਿਉਂ ਕਰ ਰਿਹਾ? ਭਾਈ ਤਿਲਕਾ ਜੀ ਕਹਿੰਦੇ ਮੈਂ ਦਰਵਾਜ਼ਾ ਨਹੀਂ ਖੋਲ੍ਹਣਾ। ਬੜਾ ਦਰਵਾਜ਼ਾ ਭੰਨਿਆ ਉਹਨਾਂ, ਖੜਕਾਇਆ, ਪਰ ਭਾਈ ਸਾਹਿਬ ਨੇ ਦਰਵਾਜ਼ਾ ਨਾ ਖੋਲ੍ਹਿਆ। ਅੱਕ ਕੇ ਫੇਰ ਇਸ ਜੋਗੀ ਨੇ ਇਹ ਗੱਲ ਆਖੀ, ਭਾਈ ਤਿਲਕਾ ਜੀ ਤੁਹਾਨੂੰ ਤੁਹਾਡੇ ਗੁਰੂ ਦਾ ਵਾਸਤਾ ਹੈ, ਤੁਸੀਂ ਇੱਕ ਸਿੱਖ ਹੋਣ ਦੇ ਨਾਤੇ ਮੈਂ ਅਰਜ਼ੋਈ ਕਰਦਾ ਤੁਹਾਡੇ ਦਰ ਦੇ ਉੱਤੇ ਵੀ ਇੱਕ ਵਾਰੀ ਦਰਵਾਜ਼ਾ ਖੋਲ੍ਹ ਕੇ ਮੇਰੀ ਗੱਲ ਸੁਣ ਲਓ ਬਸ।
ਤੁਸੀਂ ਸਵਰਗ ਦੀ ਵੀ ਪਰਵਾਹ ਨਹੀਂ ਕਰਦੇ, ਕੀ ਤੁਹਾਨੂੰ ਸਵਰਗ ਨਹੀਂ ਚਾਹੀਦਾ? ਭਾਈ ਤਿਲਕਾ ਜੀ ਨੇ ਆਖਿਆ, ਮੈਂ ਗੁਰੂ ਦੇ ਚਰਨਾਂ ਤੋਂ ਕਰੋੜਾਂ ਸਵਰਗ ਵਾਰਨ ਨੂੰ ਤਿਆਰ ਹਾਂ। ਗੁਰਸਿੱਖ ਸਤ ਸੰਗਤ ਦੇ ਵਿੱਚ ਬੈਠ ਸਵਰਗੀ ਸੁੱਖ ਨੂੰ ਮਾਣਦਾ ਹੈ। ਅੰਮ੍ਰਿਤ ਬਾਣੀ ਦੇ ਬੋਲ ਪੜੋ, ਸਾਧ ਸੰਗਤ ਬੈਕੁੰਠੇ ਆਹੇ, ਤਹਾਂ ਬੈਕੁੰਠ ਜੈ ਕੀਰਤਨ ਤੇਰਾ। ਉਹ ਥਾਂ ਸਵਰਗ ਹੈ ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤੀ ਗਾਈ ਜਾਂਦੀ ਹੈ। ਤਦੋਂ ਭਾਈ ਸਾਹਿਬ ਜੋਗੀ ਦੀਆਂ ਗੱਲਾਂ ਸੁਣ ਉਹਨੂੰ ਸਮਝਾਉਂਦੇ ਨੇ ਵੀ ਮੈਨੂੰ ਕਿਸੇ ਸਵਰਗ ਦੀ ਪਰਵਾਹ ਨਹੀਂ ਹੈ, ਮੈਂ ਗੁਰੂ ਦੇ ਚਰਨਾਂ ਤੋਂ ਕਰੋੜਾਂ ਸਵਰਗ ਵਾਰਦਾ ਹਾਂ। ਤੇ ਜੋਗੀ ਵਾਸਤਾ ਗੁਰੂ ਦਾ ਪਾਉਂਦੇ ਹੋਏ ਕਹਿਣ ਲੱਗਾ, ਭਾਈ ਸਾਹਿਬ ਮੈਂ ਇੱਕ ਵਾਰੀ ਤੁਹਾਡੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ ਕਿ ਤੁਹਾਨੂੰ ਸਵਰਗ ਦੀ ਵੀ ਪਰਵਾਹ ਨਹੀਂ ਹੈ। ਠੀਕ ਹੈ, ਮੈਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹਾਂ, ਮੈਂ ਲੋਕਾਂ ਨੂੰ ਆਪਣੇ ਪਿੱਛੇ ਲਾਇਆ ਹੋਇਆ ਹੈ ਕਿਉਂਕਿ ਮੇਰੇ ਡੇਰੇ ਤੇ ਭੀੜਾਂ ਮੁੱਕ ਗਈਆਂ ਸਨ, ਪਰ ਤੁਹਾਡੇ ਅੰਦਰ ਦੀ ਇੰਨੀ ਦ੍ਰਿੜਤਾ ਕਿਵੇਂ ਬਣੀ ਮੈਨੂੰ ਵੀ ਦੱਸੋ। ਤਾਂ ਭਾਈ ਸਾਹਿਬ ਕਹਿਣ ਲੱਗੇ, ਇਹ ਬਖਸ਼ਿਸ਼ ਹੈ ਗੁਰੂ ਨਾਨਕ ਦੇ ਘਰ ਦੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਬੜੀ ਕਿਰਪਾ ਹੈ। ਉਹ ਆਪ ਕਿਰਪਾ ਕਰਕੇ ਸਮੁੱਚੀਆਂ ਸੇਵਾਵਾਂ ਲੈਂਦੇ ਨੇ, ਉਹਨਾਂ ਡੋਲਣ ਉਹ ਡੋਲਣ ਵੀ ਨਹੀਂ ਦਿੰਦੇ ਆਪਣੇ ਸਿੱਖਾਂ ਨੂੰ, ਹੱਥ ਦੇ ਕੇ ਰੱਖਦੇ ਨੇ। ਆਖਿਆ, ਮੈਂ ਤੁਹਾਡੇ ਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਚੱਲ ਕੇ ਇਹ ਸਾਰੀ ਜਿੰਨੀ ਸੰਗਤ ਸੀ ਜੋਗੀ ਦੀ ਤੇ ਭਾਈ ਤਿਲਕਾ ਜੀ ਅਨੰਦਪੁਰ ਸਾਹਿਬ ਤੋਂ ਹੁੰਦਿਆਂ ਹੋਇਆਂ ਇਸ ਏਰੀਏ ਤੋਂ ਕੀਰਤਪੁਰ ਸਾਹਿਬ ਪਹੁੰਚਦੇ ਨੇ। ਜਾ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਨਾ ਜਦੋਂ ਬੈਠੇ ਨੇ ਤੇ ਜੋਗੀ ਅੱਗ ਬਬੂਲਾ ਹੋਇਆ, ਕਹਿਣ ਲੱਗਾ ਵੀ ਮੇਰੀ ਉਮਰ ਕਿੱਡੀ ਵਡੇਰੀ ਹੈ, ਮੈਂ ਤਾਂ ਜੋਗੀ ਬਣਿਆ, ਇਹ ਗੁਰੂ ਤੇ ਤੁਹਾਡੀ ਨਿੱਕੀ ਜਿਹੀ ਉਮਰ ਦਾ ਹੈ, ਇਹਨੇ ਫੌਜ ਵੀ ਰੱਖੀ ਹੋਈ ਹੈ, ਘੋੜਸਵਾਰ ਵੀ ਰੱਖੇ ਹੋਏ ਨੇ, ਇਹ ਤੇ ਦੁਨਿਆਵੀ ਗੁਰੂ ਹੈ। ਜਦੋਂ ਪਾਤਸ਼ਾਹ ਜੀ ਦੇ ਬਚਨ ਸੁਣੇ ਨਾ ਜੋਗੀ ਨੇ ਨਿਰ ਉੱਤਰ ਹੋ ਗਿਆ। ਜੋਗ ਨਾ ਖਿੰਥੈ, ਜੋਗ ਨਾ ਡੰਡੈ, ਜੋਗ ਨਾ ਭਸਮ ਚੜਾਈਐ। ਸ਼ਬਦ ਦੀ ਵਿਆਖਿਆ ਮਹਾਰਾਜ ਨੇ ਕੀਤੀ। ਜੋਗੀ ਦੇ ਸਾਰੇ ਭਰਮ ਟੁੱਟ ਗਏ, ਪਖੰਡ ਟੁੱਟ ਗਏ, ਅੰਦਰੋਂ ਕੂੜ ਦਾ ਪਾਜ ਲਹਿ ਗਿਆ। ਸਤਿਗੁਰੂ ਤਏ ਪਾਰਸ ਹੈ, ਅਗਰ ਜੰਗਾਲੇ ਹੋਏ ਲੋਹੇ ਨੂੰ ਵੀ ਛੋਹ ਜਾਵੇ ਨਾ ਪਾਰਸ, ਤੇ ਉਹ ਸੋਨਾ ਬਣ ਜਾਂਦਾ ਹੈ। ਪਾਤਸ਼ਾਹ ਅੰਮ੍ਰਿਤ ਬਾਣੀ ਚ ਆਖਿਆ, ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਗੁਰੂ ਤੇ ਪਾਰਸ ਹੈ, ਜਿਸ ਨੂੰ ਵੀ ਛੋਹਦਾ ਹੈ ਉਹ ਸੋਨਾ ਬਣ ਜਾਂਦਾ ਹੈ। ਜੋਗੀ ਦੇ ਹਿਰਦੇ ਨੂੰ ਬਚਨ ਤੀਰ ਵਾਂਗੂ ਵੱਜਦੇ ਨੇ ਜਾ ਕੇ, ਹਿਰਦਾ ਬੰਨਿਆ ਜਾਂਦਾ ਹੈ। ਮਹਾਰਾਜ ਦੇ ਚਰਨਾਂ ਵਿੱਚ ਢਹਿ ਕੇ ਨਮਸਕਾਰ ਕਰਦੇ ਕਹਿੰਦਾ, ਮਹਾਰਾਜ ਅੱਖਾਂ ਖੋਲ ਦਿੱਤੀਆਂ। ਜੋਗ ਨਾ ਖਿੰਥਾ, ਜੋਗ ਨਾ ਡੰਡੈ। ਜੋਗ ਦਾ ਭਾਵ ਹੁੰਦਾ ਮਿਲਾਪ। ਗੋਦੜੀ ਪਹਿਨਣ ਨਾਲ ਪਹਿਨਣ ਨਾਲ, ਹੱਥ ਵਿੱਚ ਡੰਡਾ ਫੜਨ ਨਾਲ, ਸਰੀਰ ਤੇ ਸੁਆਹ ਮਲਣ ਨਾਲ ਰੱਬ ਪ੍ਰਸੰਨ ਨਹੀਂ ਹੁੰਦਾ। ਇਹ ਜਿੱਦ ਹੈ ਮਨ ਦੀ, ਹੱਠ ਹੈ ਮਨ ਦਾ। ਸਮੁੱਚੀ ਸੰਗਤ ਨੇ ਮੰਨਿਆ ਕਿ ਇਤਨੀ ਦ੍ਰਿੜਤਾ ਵਾਲੇ ਗੁਰਸਿੱਖ ਭਾਈ ਤਿਲਕਾ ਜੀ ਸਾਡੇ ਵੱਡੇ ਭਾਗ, ਤੁਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਸਾਡਾ ਮਿਲਾਪ ਕਰਵਾਇਆ। ਤਾਂ ਭਾਈ ਸਾਹਿਬ ਆਖਣ ਲੱਗੇ, ਮੈਂ ਕੌਣ ਹੁੰਦਾ ਵਾਂ, ਇਹ ਸਭ ਸਤਿਗੁਰੂ ਦੀ ਕਿਰਪਾ ਹੈ। ਤਰਸ ਪਿਆ ਮਹਿਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਇਹ ਗੁਰੂ ਦੀ ਕਿਰਪਾ ਵਰਤ ਰਹੀ ਹੈ। ਇਹ ਹੈ ਦ੍ਰਿੜਤਾ ਸਿੱਖ ਦੀ ਗੁਰੂ ਦੇ ਸ਼ਬਦ ਪ੍ਰਤੀ। ਕਿੱਡੇ ਵੀ ਲਾਲਚ, ਕਿੱਡਾ ਵੀ ਕੁਝ ਵਾਪਰ ਜਾਵੇ, ਸਿੱਖ ਨਾ ਪਰਵਾਹ ਨਹੀਂ ਕਰਦਾ, ਗੁਰੂ ਦੇ ਸ਼ਬਦ ਨਾਲ ਜੁੜਿਆ ਜਾਂਦਾ। ਸਾਹਿਬ ਫਰਮਾਇਆ, ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਏ। ਇਹ ਮੇਰੇ ਸਤਿਗੁਰੂ ਜੀ, ਮੈਂ ਤੁਹਾਡੇ ਬਿਨਾਂ ਕੁਝ ਵੀ ਨਹੀਂ ਆ। ਪਾਤਸ਼ਾਹ ਤੁਹਾਡੇ ਨਾਮ ਦਾ ਹੀ ਸਹਾਰਾ ਹੈ ਮੈਨੂੰ, ਟੇਕ ਹੈ, ਆਸਰਾ ਹੈ। ਨਹੀਂ ਤੇ ਇਹ ਸਰੀਰ ਤੇ ਮਿੱਟੀ ਦਾ ਪੁਤਲਾ ਹੈ ਨਾ, ਮਾਣ ਕਰਦਾ ਹੀ ਹੈ।